ਫਗਵਾੜਵੀ ਕੇ ਲੁੱਟਖੋ ਦਾ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਲਾਈ ਰੋਡ ਤੇ ਜਿੱਥੇ ਕੇ ਆਪਣੇ ਬੱਚੇ ਦੀ ਫੀਸ ਜਮ੍ਹਾਂ ਕਰਵਾਉਣ ਚਾਰੇ ਮਾਤਾ ਪਿਤਾ ਨਾਲ ਮੋਟਰਸਾਈਕਲ 'ਤੇ ਦੋ ਲੁੱਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਆਸ਼ੂ ਸ਼ਰਮਾ ਵਾਸੀ ਮੁਹੱਲਾ ਤਮਾਕੂ ਕੁੱਟਾ ਨੇ ਦੱਸਿਆ ਕਿ ਉਪਲਾਈ ਰੋਡ ਤੇ ਆਪਣੇ ਪਤਨੀ ਨਾਲ ਆਪਣੇ ਬੱਚੇ ਦੀ ਸਕੂਲ ਦੀ ਫੀਸ ਦੇਣ ਜਾ ਰਹੇ ਸਨ ਤਾਂ ਜਦੋਂ ਉਪਲਾਈ ਰੋਡ ਤੇ ਪਹੁੰਚੇ ਤਾਂ ਮੋਟਰਸਾਈਕਲ ਸਵਾਰ ਦੋ ਲੁੱਟੇਰਿਆਂ ਨੇ ਜਦੋਂ ਉਸਦੀ ਪਤਨੀ ਦੇ ਗਲ ਵਿੱਚ ਪਈ ਸੋਨੇ ਦੀ ਚੈਨ ਨੂੰ ਝਾਪਟਿਆ ਤਾਂ ਉਹ ਮੋਟਰਸਾਈਕਲ ਤੋਂ ਡਿੱਗ ਗਏ ਜਿਸ ਨਾਲ ਉਸਦੀ ਪਤਨੀ ਸ਼ਿਵਾਨੀ ਦੇ ਗੰਭੀਰ ਸੱਟਾਂ ਵੀ ਲੱਗੀਆਂ ਉਹਨਾਂ ਦੱਸਿਆ ਕਿ ਇਸ ਸਾਰੀ ਵਾਰਦਾਤ ਸੰਬੰਧੀ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਰ ਮੈਂ ਜੀ ਇਦਾਂ ਆਪਣਾ ਪ্লাই ਰੋਡ ਤੇ ਜਾ ਰਿਹਾ ਸੀਗਾ ਮੇਰੇ ਬੱਚਾ ਪੜਦਾ ਕਮਲਾ 네ਰੂ ਸਕੂਲੇ ਉਹਦੀ ਫੀਸ ਫੂਲ ਜਮਾ ਕਰਵਾਉਣ ਜਾ ਰਿਹਾ ਸੀਗੇ ਤੇ ਸੱਭਾ ਮੋਟਰਸਾਈਕਲ ਵਾਲੇ ਦੇ ਕੋਲੁੰਦੇ ਆਏ ਮੋਟਰਸਾਈਕਲ ਤੇ ਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਛੱਡ ਦਿੱਤਾ ਤੇ ਚੈਨ ਲੈ ਕੇ ਨੱਠ ਗਿਆ ਕਿੰਨੇ ਵਿਅਕਤੀ ਸੀਗੇ ਜੀ ਉਹ ਦੋ ਦੋ ਜਾਨੇ ਸੀਗੇ ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿ ਮੂਵ ਵਗੈਰਾ ਬੰਨੇ ਸੀ ਉਹਨਾਂ ਨੇ ਮੂਵ ਵਗੈਰਾ ਬੰਨੇ ਹੋਏ ਸੀਗੇ ਕਿੰਨੇ ਕੋਈ ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ ਤੇ ਕਿੰਨੇ ਤੋਲੇ ਸੀ ਚੈਨੀ ਸੀ ਆਪਣੀ ਚੈਨ ਲਗਭਗ 2.5 ਤੋਲੇ ਦੇ ਸੀ ਨਹੀਂ ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ ਦਿਗੇਆਂ ਤਾਂ ਸੱਟਾਂ ਲੱਗੀਆਂ ਆ ਉਹ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਤੇ ਤੁਸੀਂ ਕਹਤੇ ਸੀਗੇ ਤਾਂ ਅਸੀਂ ਮੋਟਰਸਾਈਕਲ ਤੇ ਸੀ ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ ਉਹ ਗਏ ਆਪਣਾ ਜੀ ਕੀਰਤੀਨਗਰ ਨੂੰ ਆਪਣਾ ਬਾਈਪਾਸ ਵੱਲ ਨੂੰ ਉਧਰ ਕੀਰਤੀਨਗਰ ਨੂੰ ਮੁੜ ਗਏ ਸ਼ਾਇਦ ਕੋਈ ਪਹਿਚਾਨ ਦੇ ਵਿੱਚ ਆਏ ਬੰਦੇ ਨਹੀਂ ਬੰਦੇ ਤੇ ਕੈਮਰੇ ਆ ਵੀ ਚੱਲਦੇ ਹੋ ਕੈਮਰੇ 'ਚ ਦੇਖਿਆ ਆ ਬਹੁਤ ਜ਼ਿਆਦਾ ਸਪੀਡ ਸੀਗੀ ਪਤਾ ਨਹੀਂ ਲੱਗ ਰਿਹਾ ਕੁਝ ਇੱਕ ਕੈਮਰਾ ਹੀ ਦੇਖਿਆ ਤੇ ਮੋਟਰਸਾਈਕਲ ਵਗੈਰਾ ਪਹਿਚਾਨ ਹੋਈ ਕਿਹੜਾ ਹੋਈ ਪਹਿਚਾਨੀ ਹੋਈ ਮਗਰ ਵੀ ਨੱਠਿਆ ਮੈਂ ਬਟ ਇੱਕਦਮ ਨਿਹਰਾ ਆ ਗਿਆ ਸੀ ਮੂੰਹ ਤੇ ਤਾਂ ਪਤਾ ਨਹੀਂ ਲੱਗਾ ਇਹ ਕੋਣ ਆ ਕੀਤਾ ਕਿਹਦੇ ਮਗਰ ਮੈਂ ਨਾਟ ਰਿਹਾ ਮੈਨੂੰ ਵੀ ਨਹੀਂ ਪਤਾ ਲੱਗਿਆ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਜੀ ਕਰਨ ਆਏ ਆ ਪੁਲਿਸ ਆਈ ਸੀ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਕੀਤੀ ਨਹੀਂ ਉਹ ਕਿਤੇ ਨਹੀਂ ਕੋਈ ਨਾ ਕੋਈ ਗੁੰਡੇ ਹੀ ਐਕਚੁਅਲੀ ਆਪਣਾ ਪਹਿਲਾ ਬੰਦਾ ਦੇਖਣਾ ਜ਼ਰੂਰੀ ਸੀਗਾ ਉਹਨਾਂ ਦੇ ਸੱਟਾ ਸਿਰ ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹਸਪੀਟਲ ਵਗੈਰਾ ਲੈ ਕੇ ਗਿਆ ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸਾਡੇ ਵਾਈਫ ਸੀ ਬਾਨੀ ਸ਼ਰਮਾ ਕਿੱਥੇ ਦੇ ਰਹਿ ਗਏ ਹੁੰਦੇ ਅਸੀਂ ਤੰਬਾਕੂ ਕੋ ਪਟਾੜੀ ਦੇ ਜਿਆ ਬਾਈ ਰੋਡ ਤੇ ਇੱਕ ਲੇਡੀ ਆ ਰਹੇ ਸੀ ਤੇ ਪਿੱਛੋਂ ਮੋਟਰਸਾਈਕਲ ਵਾਲੇ ਜਿਹੜੇ ਆ ਉਹ ਆ ਕੇ ਉਹਨਾਂ ਨੇ ਜਿਹੜੀ ਆ ਉਹਨਾਂ ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪਤਲ ਲੈ ਕੇ ਗਏ ਉਹਨਾਂ ਦਾ ਇਲਾਜ ਤੇ ਕਿੱਥੇ ਦੇ ਰਹਿਣ ਵਾਲੀ ਲੇਡੀਜ਼ ਕੋਈ ਪਤਾ ਚੱਲਿਆ ਇਹ ਨਹੀਂ ਪਤਾ ਚੱਲਾ ਕਿਉਂਕਿ ਉਹਨਾਂ ਨੂੰ ਫਿਰ ਸਿਵਲ ਤੇ ਲੈ ਗਏ ਆ ਤੇ ਕਿੰਨੇ ਵਿਅਕਤੀ ਸੀ ਜਿਹੜਾ ਉਹਨਾਂ ਨੇ ਹਾਂ ਦੋ ਜਣੇ ਦੋ ਜਣੇ ਸੀ ਮੋਟਰਸਾਈਕਲ ਦੇ ਉੱਤੇ ਤੇ ਕਿੱਧਰੋਂ ਗਏ ਉਹ ਫੜਾਈ ਵਾਲੀ ਸਾਈਡ ਨੂੰ ਉਹ ਆ ਬੰਨੇ ਵੇਦੀ ਨਹੀਂ ਉਹ ਨਹੀਂ ਮੈਂ ਓਪਨ ਹੀ ਸੀਗੇ ਉਹ ਨਹੀਂ ਬੰਦੇ ਤੇ ਕਿੰਨੇ ਕ ਵਜੇ ਹੋਇਆ ਹਾਸਾ ਇਹ ਕਰੀਬ ਆ ਗਿਆ 11:00 ਵਜੇ 5 ਮਿੰਟ 11:00 ਵਜੇ ਹੋਇਆ ਹੈ ਹਾਸਾ ਤੇ ਹੋਇਆ ਇੱਥੇ ਫਲਾਈ ਰੋਡ ਤੇ ਹੀ ਫਲਾਈ ਰੋਡ ਤੇ ਹਾਂ ਬਿਲਕੁਲ ਤੇ ਲੇਡੀਜ਼ ਲੇੜੀ ਦੀ ਠੂਈ ਛੇ ਲੋਕ ਲਈ ਲੋਕ ਲਈ ਜਾਂ ਲੇਡੀਜ਼ ਉਹਨੂੰ ਤੱਕਾ ਦੇ ਕੇ ਜਦੋਂ ਸਿੱਟਿਆ ਉਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ ਉਹਨਾਂ ਨੂੰ ਲਾਜ ਨਹੀਂ ਸੀ